ਇਹ ਜੀ ਮੋਹਾਲੀ ਪੁਲਿਸ ਨੂੰ ਐਸਐਸਪੀ ਸਾਹਿਬ ਹਰਮਨਦੀਪ ਹੰਸ ਸਾਹਿਬ ਜੀ ਦੀ ਅਗਵਾਈ ਹੇਠ ਇੱਕ ਸਫਲਤਾ ਹਾਸਲ ਹੋਈ ਹੈ। ਬੀਤੇ ਦਿਨੀ ਮਿਤੀ 4/11/2025 ਨੂੰ ਅਨਮੋਲ ਜਵੈਲਰਸ 3B2 ਚ ਜਿਹੜੇ ਨੇ, ਉਹਨਾਂ ਨੂੰ ਇੱਕ ਫਿਰੌਤੀ ਦੀ ਮੰਗ ਦੀ ਐਕਸਟੋਰਸ਼ਨ ਕਾਲ ਆਈ ਸੀ 10:15 ਵਜੇ। ਇਸ ਤੋਂ ਬਾਅਦ ਸਾਡੀ ਜਿਹੜੀ ਸਾਰੇ ਥਾਣੇ ਦੀ teams, SHO Mataur, DSP city 1 ਸਾਹਿਬ, ਸਾਡੀ ਜਿਹੜੀ ਸਪੈਸ਼ਲ ਟੀਮ ਹੈ, ਇਹਨਾਂ ਨੂੰ ਆਪਾਂ ਐਕਟੀਵੇਟ ਕੀਤਾ। ਹਿਊਮਨ ਇੰਟੈਲੀਜੈਂਸ, ਟੈਕਨੀਕਲ ਇੰਟੈਲੀਜੈਂਸ ਦੀ ਮਦਦ ਲੈ ਕੇ ਆਪਾਂ ਜਿਹੜਾ ਇਹ ਬੰਦਾ ਹੈ ਜਿਹਨੇ ਫਿਰੌਤੀ ਦੀ ਮੰਗ ਕੀਤੀ ਸੀ, ਇਹਦਾ ਨਾਮ ਹੈ ਅਜੂਬਾ। ਇਹ ਥਾਣਾ ਚੰਦੇਰ, ਅੰਮ੍ਰਿਤਸਰ ਰੂਰਲ ਇਹਦਾ ਨਿਵਾਸੀ ਹੈ ਜੀ। ਇਹਨੂੰ ਆਪਾਂ ਗ੍ਰਿਫਤਾਰੀ ਕੀਤੀ ਹੈ ਇਹਦੀ ਤੇ ਇਹਦੇ ਉੱਤੇ ਜਿਹੜਾ ਪਰਚਾ 182 ਨੰਬਰ ਇਹ ਦਰਜ ਕੀਤਾ। ਮੈਂ ਜਿੰਨੇ ਵੀ ਆਪਣੇ ਇੱਥੇ ਵਪਾਰੀ ਭਾਈ ਆ, ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਸਾਡੀ ਸਾਰੀ ਮੋਹਾਲੀ ਪੁਲਿਸ ਪੱਬਾਂ ਭਾਰ ਹੈ ਤੇ ਕੋਈ ਵੀ ਇੱਦਾਂ ਦਾ ਜੇ ਐਕਸਟੋਰਸ਼ਨ ਕਾਲ ਉਹ ਆਉਂਦੀ, ਸਾਡੇ ਸਾਹਮਣੇ ਆਉਣ, ਆਪਾਂ ਉਹਨਾਂ ਨੂੰ ਜਿਹੜੀ ਬਣਦੀ ਕਾਰਵਾਈ ਹੈ ਜਲਦ ਤੋਂ ਜਲਦ ਅਮਲ ਵਿੱਚ ਲਿਆ ਕੇ ਦੇਵਾਂਗੇ। ਤੇ ਮੇਰਾ ਵਿਸ਼ਵਾਸ ਦਿਵਾਉਣਾ ਚਾਹੁੰਦਾ ਤੁਹਾਨੂੰ ਫਿਰ ਤੋਂ ਤੁਹਾਡੇ ਮੀਡੀਆ ਰਾਹੀਂ ਕਿ ਕੋਈ ਵੀ ਇੱਦਾਂ ਦੀ ਜੇ ਘਟਨਾ ਹੁੰਦੀ ਹੈ ਇੱਥੇ, ਕੋਈ ਵੀ ਇੱਦਾਂ ਦੀ ਕਾਲ ਆਉਂਦੀ ਹੈ ਤੇ ਉਹ ਸਾਹਮਣੇ ਆਉਣ ਤੇ ਆਪਾਂ ਜੋ ਵੀ ਉਹਨਾਂ ਦਾ ਜਸਟਿਸ ਉਹਨਾਂ ਨੂੰ ਦਵਾਵਾਂਗੇ।
ਕਿੰਨੇ ਰੁਪਏ ਦੀ ਸਰ ਇਹ ਮੰਗੀ ਗਈ?
ਇਹ ਫਿਰੌਤੀ ਜੀ ਇਹਨੇ ਕਰੀਬ 2 ਲੱਖ ਰੁਪਏ ਦੀ ਡਿਮਾਂਡ ਕੀਤੀ ਸੀ।
ਤੇ ਫਿਰੌਤੀ ਮੰਗਣ ਵਾਲੇ ਦੇ ਹੋਰ ਵੀ ਕੋਈ ਮਾਮਲੇ ਦਰਜ ਨੇ ਜੀ?
ਇਹ ਜੀ ਪਹਿਲੀ ਵਾਰੀ ਇਹਨੇ ਕੋਈ ਇੱਦਾਂ ਦਾ ਕੰਮ ਕੀਤਾ। ਇਹ ਬੇਸਿਕਲੀ ਦਿਹਾੜੀਦਾਰ ਬੰਦਾ ਤੇ ਇਹ ਉੱਥੇ ਦਿਹਾੜੀਆਂ ਹੀ ਕਰਦਾ ਤੇ ਇਹਨੇ ਤਾਂ ਪਹਿਲੀ ਵਾਰ ਇੱਦਾਂ ਦਾ ਕੁਛ।
ਸਰ, ਆਈਡੀਆ ਕਿਵੇਂ ਆਇਆ ਇਹਨੂੰ? ਕੀ ਦੇਖਿਆ ਕਿਤੇ ਵੀ ਹਾਂ ਇਹ ਸੌਖਾ ਕੰਮ ਆ ਵੀ ਇਸ ਤਰ੍ਹਾਂ ਕਾਲ ਕਰਕੇ ਆਪਾਂ ਪੈਸੇ ਜਲਦੀ?
ਬਿਲਕੁਲ, ਮੇ ਬੀ ਕਿਸੇ ਨੂੰ ਇਹ ਲੱਗਦਾ ਹੋਵੇ ਪੁਲਿਸ ਤਫਤੀਸ਼ ਨਹੀਂ ਕਰਦੀ, ਬਟ ਇਹ ਆਪਾਂ ਵਿਦਇਨ ਅ ਵੀਕ ਇਹਨੂੰ ਟਰੇਸ ਕਰਕੇ ਤੇ ਬਣਦੀ ਜਿਹੜੀ ਕਾਰਵਾਈ ਕੀਤੀ ਹੈ। ਮੇਰਾ ਇਹੀ ਸਟ੍ਰਿਕਟ ਮੈਸੇਜ ਹੈ ਵੀ ਜਿਹੜੇ ਵੀ ਕੋਈ ਇੱਦਾਂ ਦੇ ਮਾੜੇ ਅਨਸਰ ਇੱਦਾਂ ਦਾ ਕੁਝ ਕਰਨ ਦਾ ਸੋਚ ਰਹੇ ਆ ਤੇ ਆਪਣਾ ਕਿੱਤਾ ਵਾਚ ਲਓ, ਨਹੀਂ ਤਾਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ।
WhatsApp ਕਾਲ ਰਾਹੀਂ ਮੰਗੀ ਸੀ ਸਰ ਇਹਨੇ?
ਨਹੀਂ ਜੀ।
Direct call?
Normal call.
Sir, ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਗੈਂਗਸਟਰਵਾਦ ਵੱਧਦਾ ਜਾ ਰਿਹਾ, ਨਿੱਤ ਦਿਨ ਹੀ ਕਿਸੇ ਨਾ ਕਿਸੇ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਨੇ, ਕੀ ਪੰਜਾਬ ਪੁਲਿਸ ਜਾਂ ਪੰਜਾਬ ਸਰਕਾਰ ਹੋਰ ਵੀ ਕੋਈ ਉਪਰਾਲਾ ਕਰ ਰਹੀ ਹੈ, ਅੱਗੇ ਦੀ ਕੋਈ ਰਣਨੀਤੀ ਸੋਚ ਰਹੀ ਹੈ ਕਿ ਇਹਨਾਂ ਨੂੰ ਕਿਵੇਂ ਨੱਥ ਪਾਈ ਜਾਵੇ?
ਬਿਲਕੁਲ ਜੀ, ਸਾਡੇ ਬੇਸਿਕਲੀ ਇਹ ਦੋ ਤਰੀਕੇ ਨਾਲ ਆਪਾਂ ਕਰਦੇ ਹਾਂ। ਇੱਕ ਤਾਂ ਪ੍ਰੀਵੈਂਟਿਵ ਜਿਹੜੇ ਸਾਡੇ ਮੈਜਰਸ ਹੁੰਦੇ, ਪ੍ਰੀਵੈਂਟਿਵ ਮੈਜਰਸ ਇਹ ਹੋ ਗਈ ਆਪਾਂ ਜਿੱਦਾਂ ਚੈਕਿੰਗ ਕਰਾਉਂਦੇ ਹਾਂ ਹੌਟ ਸਪੌਟਸ ਦੀਆਂ, ਸਾਡੀ ਜਿਹੜੀ ਇੰਟੈਲੀਜੈਂਸ ਦੀਆਂ ਟੀਮਾਂ ਉਹ ਐਕਟੀਵੇਟ ਰਹਿੰਦੀਆਂ, ਆਪਾਂ ਜਿਹੜੇ ਬੇਲ ਆਊਟਸ ਆ ਉਹਨਾਂ ਨੂੰ ਮੋਨੀਟਰ ਕਰੀਦਾ, ਸਾਡੀ ਟੈਕਨੀਕਲ ਟੀਮ ਸਰਵੇਲੈਂਸ ਰੱਖਦੀ ਹੈ। ਤੇ ਦੂਸਰਾ ਹੈਗਾ ਕਿ ਜੇ ਕੋਈ ਵਕੂਆ ਹੋ ਗਿਆ ਉਹਨੂੰ ਟਰੇਸ ਕਰਨਾ, ਉਹ ਜਿਵੇਂ ਕਿ ਅੱਜ ਇਹ ਆਪਾਂ FIR ਜਿਹੜੀ ਹੈ ਉਹ ਵਿਦਇਨ ਸਟਿਪੂਲੇਟਡ ਟਾਈਮ ਆਪਾਂ ਟਰੇਸ ਕੀਤੀ।
ਜੀ।
ਸਰ, ਕਿੰਨੀਆਂ ਕੁ ਕਾਲਸ ਆਉਂਦੀਆਂ ਨੇ ਅਜਿਹੀ ਥ੍ਰੈਟਸ ਦੀਆਂ ਤੇ ਜ਼ਿਆਦਾਤਰ ਜਿਹੜੀਆਂ ਕਾਲਸ ਹੁੰਦੀਆਂ ਨੇ ਉਹ ਇਸੇ ਤਰੀਕੇ ਨਾਲ ਹੁੰਦੀਆਂ ਜਾਂ ਅਸਲ ਦੇ ਵਿੱਚ ਉਹ ਗੈਂਗਸਟਰਸ ਵੀ ਹੁੰਦੇ ਨੇ?
ਨਹੀਂ, ਇਹ ਬੇਸਿਕਲੀ ਗੈਂਗਸਟਰਸ ਵੀ ਕਰਾ ਰਹੇ ਹੈ ਤੇ ਬਾਕੀ ਜਿਹੜੇ ਮਾੜੇ ਅਨਸਰ ਹੈ, ਮਾੜੇ ਅਨਸਰ ਉਹਨਾਂ ਦਾ ਨਾਂ ਲੈ ਕੇ ਉਹਨਾਂ ਨੂੰ ਵੀ ਯੂਜ਼ ਕਰਕੇ ਉਹ ਵੀ ਕਾਲ ਕਰਾ ਰਹੇ ਹੈ।
ਇਸ ਕੇਸ ਦੇ ਵਿੱਚ
ਬਟ ਸਾਡਾ ਇਹੀ ਹੈ ਕਿ ਜਿਹੜੇ ਇੱਕ ਸੈਂਸ ਆਫ ਸਿਕਿਉਰਿਟੀ ਬੰਦਿਆਂ 'ਚ ਬਣੀ ਰਹੇ, ਜਦੋਂ ਇਹ ਟਰੇਸ ਹੁੰਦੇ ਆ ਤੇ ਲੋਕਾਂ ਨੂੰ ਵਿਸ਼ਵਾਸ ਹੁੰਦਾ ਕਿ ਪੁਲਿਸ ਜਿਹੜੀ ਪੱਬਾਂ ਭਾਰ ਹੈ ਤੇ ਉਹ ਕੰਮ ਕਰ ਰਹੀ।
ਸਰ, ਇਸਨੇ ਕਿਹੜੇ ਗੈਂਗਸਟਰ ਦਾ ਨਾਮ ਲਿਆ ਸੀਗਾ ਕਿ ਜਿਵੇਂ ਡਰਾਵਾ ਪਾਉਣ ਵਾਸਤੇ, ਜਿਵੇਂ ਮੈਂ ਫਲਾਣੇ ਗੈਂਗ ਨਾਲ ਹਾਂ, ਫਲਾਣੇ ਗੈਂਗ ਨਾਲ ਹਾਂ, ਕੁਛ ਨਾ ਕੁਛ ਕਿਹਾ ਸੀਗਾ?
ਨਹੀਂ, ਇਹਨੇ ਬੇਸਿਕਲੀ ਫਿਰੌਤੀ ਮੰਗੀ ਵੀ ਇੰਨੀ ਫਿਰੌਤੀ ਚਾਹੀਦੀ ਹੈ, ਨਹੀਂ ਤਾਂ ਤੁਹਾਨੂੰ ਜਾਨੋਂ ਮਾਰਨ ਦੀ ਧਮਕੀ।
सर, ये नोन था उनके, लाइक समवन नोन और कोई इनसाइडर जॉब नंबर कैसे मिला?
ਕੁਛ ਪੁਰਾਣੀ ਰੰਜਿਸ਼ ਸਰ ਇਹਦੀ ਉਹਦੇ ਨਾਲ?
ਨਹੀਂ, ਕੋਈ ਪੁਰਾਣੀ ਰੰਜਿਸ਼ ਨਹੀਂ, ਕੋਈ ਨੋਨ ਨਹੀਂ ਜੀ। ਬਾਕੀ ਜੋ ਵੀ ਤਫਤੀਸ਼ ਸਾਹਮਣੇ ਆਵੇਗਾ, ਤੁਹਾਡੇ ਸਾਹਮਣੇ ਜ਼ਰੂਰ ਲਿਆਵਾਂਗੇ।
ਇੱਕ ਤਾਂ ਜਿਹੜੀ FIR ਦੇਰੀ ਨਾਲ ਥੋੜ੍ਹੀ ਜਿਹੀ ਦਰਜ ਹੋਈ ਹੈ 11 11, ਤੇ ਇਸ ਲਈ ਕੀਤੀ ਗਈ ਹੈ ਵੀ ਅਨਨੋਨ ਸੀ ਤਾਂ ਕਰਕੇ?
ਇਹ ਬਿਲਕੁਲ ਇਸੇ ਲਈ ਕੀਤੀ ਗਈ ਸੀ ਕਿ ਕੋਈ ਜ਼ਿਆਦਾ ਉਹਨੂੰ ਪਤਾ ਨਾ ਚੱਲੇ।
ਵੱਡੀ ਰਕਮ।
ਜਿਵੇਂ ਮਤਲਬ ਹੁੱਲੜਬਾਜ਼ੀ, ਤੁਸੀਂ ਨਾਕੇਬੰਦੀ ਵੀ ਕੀਤੀ ਸੀਗੀ ਕਿ ਉਸ ਨੂੰ ਲੈ ਕੇ, ਹਾਂ, ਕਿਸ ਤਰ੍ਹਾਂ ਦੇ ਸਰ?
ਰਾਈਟ ਜੀ, ਮੇਰਾ ਇੱਕ ਤਾਂ ਬੜੀ ਸਖਤ ਚੇਤਾਵਨੀ ਹੈ, ਜਿਹੜੀ ਵੀ ਕੋਈ ਸਾਡੇ ਮਾਰਕੀਟਸ 'ਚ ਹੁੱਲੜਬਾਜ਼ੀ ਕਰਦੇ ਹੈ ਤੇ ਕਈ ਵਾਰ ਮੈਨੂੰ ਕਾਫੀ ਜਿਹੜੇ ਸਿਵਿਲੀਅਨਸ ਆ ਉੱਥੇ, ਫੈਮਿਲੀਜ਼ ਆ, ਉਹਨਾਂ ਨੂੰ ਕੰਪਲੇਂਟ ਆਉਂਦੀ ਵੀ ਆਪਾਂ ਆਪਣੀ ਫੈਮਿਲੀ ਨੂੰ ਲਿਜਾਣ ਤੋਂ ਕਈ ਵਾਰ ਗੁਰੇਜ਼ ਕਰਦੇ ਹਾਂ ਰਾਤ ਦੇ ਟਾਈਮ। ਤੇ ਮੇਰਾ ਉਹਨਾਂ ਨੂੰ ਇੱਕ ਤਾਂ ਪੁਰਜ਼ੋਰ ਮੈਸੇਜ ਹੈ ਵੀ ਤੁਸੀਂ ਜਿਹੜੀ ਮਾਰਕੀਟ ਜਾਣਾ ਜਾਓ, ਜੇ ਕੋਈ ਵੀ ਘਟਨਾ ਇੱਦਾਂ ਦੀ ਤੁਹਾਡੇ ਨਾਲ ਹੁੰਦੀ ਹੈ, ਉਹਦਾ ਬਹੁਤ ਸਖਤ ਆਪਾਂ ਐਕਸ਼ਨ ਲਵਾਂਗੇ। ਤੇ ਇਹਦਾ ਜੇ ਇਹ ਘਟਨਾ ਇੱਦਾਂ ਦੀ ਹੋਏ ਨਾ, ਉਹ ਕਰਨ ਲਈ ਆਪਾਂ ਬੇਸਿਕਲੀ ਆਲਟਰਨੇਟ ਡੇਜ਼ ਤੇ ਵੀਕਐਂਡਸ ਤੇ ਜਿਹੜੇ ਕੋਈ ਮੇਜਰ ਡੇਜ਼ ਹੈ, ਉਹਨਾਂ ਤੇ ਰਾਤੀ ਆਪਾਂ ਨਾਕੇ ਲਾਉਂਦੇ, ਡਰਿੰਕ ਐਂਡ ਡਰਾਈਵ ਦੇ ਵੀ, ਤੇ ਕੋਰਡਨ ਕਰਕੇ ਉਹਨੂੰ ਪੂਰਾ ਪ੍ਰੋਪਰ ਸਾਰਿਆਂ ਦੀ ਵੈਰੀਫਿਕੇਸ਼ਨ ਕਰਦੇ ਹਾਂ। ਇੱਕ ਆਪਾਂ ਆਪਣੀ ਪ੍ਰੈਜ਼ੈਂਸ ਰੱਖੀ ਹੋਈ ਹੈ ਇਹਨਾਂ ਏਰੀਆਜ਼ 'ਚ, ਤੇ ਜਿਵੇਂ ਕਿ ਪਿਛਲੇ ਹਫਤੇ DSP ਸਾਹਿਬ, SHO ਸਾਹਿਬ, ਮੈਂ ਆਪ ਵੀ ਗਿਆ ਸੀ, ਤੇ ਇਹ ਆਪਾਂ ਕੰਟੀਨਿਊ ਰੱਖਾਂਗੇ ਤਾਂ ਕਿ ਇੱਕ ਸੈਂਸ ਆਫ ਸਿਕਿਉਰਿਟੀ ਬਣੀ ਰਹੇ ਲੋਕਾਂ ਨੂੰ।
ਸਰ, ਲਾਸਟ ਕੁਐਸਚਨ ਜੀ, ਆਪਣਾ ਦਿੱਲੀ ਬਲਾਸਟ ਹੋਇਆ, ਉਸ ਨੂੰ ਲੈ ਕੇ ਪੁਲਿਸ ਪੰਜਾਬ ਵੀ ਹਾਈ ਅਲਰਟ ਹੋਇਆ, ਨਾਲ ਹਰਿਆਣਾ ਵੀ ਹਾਈ ਅਲਰਟ ਹੈ, ਉਸ ਨੂੰ ਲੈ ਕੇ ਕਿਸ ਤਰ੍ਹਾਂ ਦੀ ਵਿਉਂਤਬੰਦੀ ਹੈ ਮਤਲਬ ਸ਼ਹਿਰ ਨੂੰ?
ਬਿਲਕੁਲ ਜੀ, ਇਹ ਜਿਹੜਾ ਥ੍ਰੈਟ ਪਰਸੈਪਸ਼ਨ ਜਿਹੜੀ ਇਨਕਰੀਜ਼ ਹੋਈ ਹੋਈ ਹੈ ਤੇ ਹਾਈ ਅਲਰਟ ਹੈ, ਉਹਦੇ ਰਿਗਾਰਡਿੰਗ ਆਪਾਂ ਇੱਕ ਤਾਂ ਜਿੰਨੇ ਵੀ ਬੱਸ ਸਟੈਂਡ ਹੈ, ਰੇਲਵੇ ਸਟੇਸ਼ਨਸ ਹੈ, ਜਿਹੜੀ ਕੋਈ ਸਰਕਾਰੀ ਬਿਲਡਿੰਗਸ ਹੈ, ਥਾਣਿਆਂ ਦੀ ਸਿਕਿਉਰਿਟੀ, ਏਰੀਆ ਡੋਮੀਨੇਸ਼ਨ, ਇਹ ਸਾਰਾ ਕੁਝ ਸਾਡੇ ਧਿਆਨ 'ਚ ਹੈ ਤੇ ਉਹ ਆਪਾਂ ਕਰ ਵੀ ਰਹੇ ਹਾਂ। ਰਾਤੀ ਵੀ ਆਪਾਂ ਆਪ ਨਾਕੇ ਤੇ, ਮੈਂ ਵੀ ਬਾਹਰ ਸੀਗਾ, DSP ਸਾਹਿਬ ਵੀ ਬਾਹਰ ਸੀਗੇ, ਤੇ ਆਪਾਂ ਮੋਹਾਲੀ ਪੁਲਿਸ ਇਹ ਵਿਸ਼ਵਾਸ ਦਿਵਾਉਣਾ ਚਾਹੁੰਦੇ ਹਾਂ ਕਿ ਆਪਣੇ ਏਰੀਆ 'ਚ ਆਪਾਂ ਪੂਰਾ ਡੋਮੀਨੇਟ ਕਰਕੇ ਰੱਖਾਂਗੇ ਤੇ will try ਕਿ ਇੱਦਾਂ ਦਾ ਕੋਈ ਵੀ ਜਿਹੜਾ ਅਣਸੁਖਾਵੀਂ ਘਟਨਾ ਸਾਡੇ ਏਰੀਆ 'ਚ ਨਾ ਹੋਵੇ।
ਸਰ, ਮਨਿੰਦਰ ਸੋਢੀ ਵਾਲੇ ਕੇਸ ਕੋਈ ਅਪਡੇਟ ਹੈ ਸਰ, ਜਿਹਦੀ ਫਾਇਰਿੰਗ ਹੋਈ ਸੀ ਸੱਤ?
ਉਹ ਜੀ, ਉਹ ਵੀ ਅਪਡੇਟ ਤੁਹਾਨੂੰ ਜਲਦੀ ਦਿੱਤੀ ਹੈ।